ਕਾਮਰੇਡ ਸੋਹਲ ਦੀ ਪਹਿਲੀ ਬਰਸੀ ਤੇ ਆਏ ਮੇਰੇ ਭਰਾਵੋ, ਪਰਿਵਾਰ ਦੇ ਮੈਂਬਰ ਤੇ ਉਹਦੇ ਸਾਥੀ, ਅੱਜ ਜਦੋਂ ਅਸੀਂ ਕਾਮਰੇਡ ਜਗਜੀਤ ਸੋਹਲ ਦੀ ਬਰਸੀ ਦੇ ਉੱਤੇ ਵਿਚਾਰ ਸਾਂਝੇ ਕਰ ਰਹੇ ਹਾਂ, ਤਾਂ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਉਹਨੂੰ ਉਹਦੇ ਜਿਸ ਦਿਨ ਉਹ ਵਿਛੜਦਾ ਹੈ, ਉਦਣ ਉਹਦੀ ਰੂਹ ਦੇ ਵਾਕਫ ਹੁੰਦਾ। ਜਾਣਦਾ ਬਹੁਤ ਲੰਬੇ ਸਮੇਂ ਦਾ ਸੀ ਕਿ ਕੋਈ ਕਾਮਰੇਡ ਹੈ। ਇਹਦਾ ਮਤਲਬ ਉਹ ਜਿਹੜੀ ਗੁਪਤਵਾਸ ਜ਼ਿੰਦਗੀ ਜਿਉਇਆ, ਉਹਦੇ ਵਿੱਚ ਇੱਕ ਬਹੁਤ ਵੱਡੀ ਦ੍ਰਿੜਤਾ। ਗੁਪਤਵਾਸ ਰਹਿਣਾ ਹਰੇਕ ਵਿਅਕਤੀ ਦੇ ਵੱਸ ਦਾ ਰੋਗ ਨਹੀਂ। ਬਹੁਤ ਵਾਰੀ ਛੱਲਾਂ ਵਗਦੀਆਂ ਪਰਿਵਾਰਕ, ਜਦੋਂ ਕੋਈ ਪ੍ਰੈਸ਼ਰ ਪੈਂਦੇ ਨੇ ਬੰਦੇ ਦੇ ਉੱਤੇ, ਜਦੋਂ ਉਹਦੇ ਕੋਈ ਘਰ ਦੇ ਵਿੱਚ, ਉਹਦੇ ਪਰਿਵਾਰਾਂ 'ਚ, ਉਹਦੇ ਨੇੜਲੇ ਤੇੜਲੇ ਸਰਕਲਾਂ 'ਚ ਕੋਈ ਘਟਨਾਵਾਂ ਵਾਪਰਦੀਆਂ, ਤਾਂ ਉਦੋਂ ਜੀ ਕਰਦਾ ਹੁੰਦਾ ਹੈ ਉਹਦਾ, ਬੰਦੇ ਦਾ ਵੀ, ਵਿਅਕਤੀ ਦਾ ਵੀ ਉੱਥੇ ਪਹੁੰਚਣ ਨੂੰ। ਤਾਂ ਮੈਂ ਇੱਕ ਵਾਰੀ ਸਾਡੇ ਧਿਆਨ 'ਚ ਆਇਆ ਜਥੇਬੰਦੀ ਦੇ ਕੰਮ ਕਰਦਿਆਂ ਕਿ ਕਾਮਰੇਡ ਸੋਹਲ ਬਹੁਤ ਜ਼ਿਆਦਾ ਬਿਮਾਰ ਨੇ। ਉਦੋਂ ਭਿਣਕ ਐਂ ਵੀ ਪੈਂਦੀ ਸੀ ਵੀ ਸ਼ਾਇਦ ਉਹਨਾਂ ਨੂੰ ਕੈਂਸਰ ਨਾ ਹੋ ਗਿਆ ਹੋਵੇ, ਉਹਨਾਂ ਦਾ ਆਪਰੇਸ਼ਨ ਕਰਾਉਣਾ ਹੈ ਤੇ ਸਹਾਇਤਾ ਇਕੱਠੀ ਕਰਕੇ ਉਹਨਾਂ ਨੂੰ ਭੇਜਣੀ ਹੈ।
13 ਮਿੰਟ ਤੇ ਤੈਨੂੰ ਇਸ਼ਾਰਾ ਕਰ ਦੂੰਗਾ। ਕੈਮਰੇ 'ਚ ਟਾਈਮ ਚੱਲ ਰਿਹਾ।
ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ ਇਨਕਲਾਬੀ ਲਹਿਰ ਦੇ ਕਰਿੰਦਿਆਂ ਨੂੰ, ਵਰਕਰਾਂ ਨੂੰ। ਮੈਂ ਤੇ ਇੱਕ ਹੋਰ ਸਾਥੀ ਨੇ ਪਲਾਨ ਬਣਾ ਲਈ ਵੀ ਯਾਰ ਆਪਾਂ ਕਿਸੇ ਸਾਥੀ ਰਾਹੀਂ ਪੈਸੇ ਭੇਜ ਸਕਦੇ ਹਾਂ, ਜਾਂ ਆਪਾਂ ਯਾਰ ਵੀ ਜਿਹੜਾ ਬੰਦਾ ਹੈ ਵੀ ਪਤਾ ਨਹੀਂ ਹੁੰਦਾ ਕਿਸੇ ਮੌਕੇ ਇਹ ਜੇ ਵੀ ਕੀ ਵਾਪਰ ਜਾਣਾ, ਵੀ ਆਪਾਂ ਜਾ ਕੇ ਪੈਸੇ ਉਹਨਾਂ ਨੂੰ ਦੇ ਕੇ ਆਈਏ। ਤਾਂ ਜਦੋਂ ਉਹਨਾਂ ਤੋਂ ਸਮਾਂ ਮੰਗਿਆ ਕਿ ਅਸੀਂ ਸਹਾਇਤਾ ਦੇਣੀ ਚਾਹੁੰਦੇ ਹਾਂ ਕਾਮਰੇਡ ਨੂੰ, ਤਾਂ ਉਹਨਾਂ ਨੇ ਇਨਕਾਰ ਕਰਤਾ ਵੀ ਕੋਈ ਵੀ ਜਿਹੜਾ ਖੁੱਲ੍ਹਾ ਵਿਅਕਤੀ ਹੈ, ਖੁੱਲ੍ਹਾ ਬੰਦਾ ਹੈ, ਉਹਦੇ ਮਗਰ ਵਾਇਰਸ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਮੈਨੂੰ ਕਿਸੇ ਵੀ ਅਜਿਹੇ ਖੁੱਲ੍ਹੇ ਵਿਅਕਤੀ ਨੂੰ, ਜਿਹੜਾ ਜਥੇਬੰਦੀ ਦੇ ਤੌਰ ਦੇ ਉੱਤੇ ਖੁੱਲ੍ਹਾ ਵਰਕਰ ਕੰਮ ਕਰਦਾ ਹੈ, ਉਹਨੂੰ ਨਾ ਭੇਜਿਆ ਜਾਵੇ। ਤਾਂ ਅਸੀਂ ਇਸ ਗੱਲ ਨੂੰ ਚੰਗਾ ਹੀ ਸਮਝਿਆ, ਅਸੀਂ ਕਿਸੇ ਹੋਰ ਸੋਰਸ ਦੇ ਥਰੂ ਉਹਨਾਂ ਨੂੰ ਸਹਾਇਤਾ ਭੇਜੀ।
ਅੱਜ ਜਦੋਂ ਅਸੀਂ ਕਾਮਰੇਡ ਸੋਹਲ ਦੀ ਜ਼ਿੰਦਗੀ ਦੀ ਗੱਲ ਕਰਦੇ ਹਾਂ, ਬਰਛੀ ਮਨਾਉਣ ਦਾ ਮਤਲਬ ਹੁੰਦਾ ਹੈ, ਜਦੋਂ ਕਿਸੇ ਕਾਮਰੇਡ ਦੀ ਬਰਛੀ ਮਨਾਉਣੀ ਆ ਤਾਂ ਇਹਦਾ ਮਤਲਬ ਉਹਦੀ ਵਿਚਾਰਧਾਰਾ ਤੇ ਪਹਿਰਾ ਦੇਣਾ, ਉਹਦੀ ਵਿਚਾਰਧਾਰਾ ਨੂੰ ਗਾਂਹ ਵਧਾਉਣਾ, ਉਹਦੇ ਅਕੀਦਿਆਂ ਨੂੰ ਅੱਗੇ ਲੈ ਕੇ ਜਾਣਾ ਔਰ ਕੋਈ ਵੀ ਅਜਿਹੀ ਗੱਲ ਨਾ ਕਰਨਾ ਜਿਹੜੀ ਉਹਦੇ ਅਕੀਦਿਆਂ ਦੇ, ਉਹਦੇ ਵਿਚਾਰਧਾਰਾ ਦੇ ਉਲਟ ਜਾਂਦੀ ਹੋਵੇ, ਜਿਹੜੀ ਉਹਦਾ ਨਿਖੇਧ ਕਰਦੀ ਹੋਵੇ। ਅਸਲ 'ਚ ਉਹਦੀ ਬਰਛੀ ਮਨਾਉਣ ਦਾ ਅਰਥ ਇਹੀ ਹੈ ਕਿ ਅਸੀਂ ਉਹਦੇ ਅਕੀਦਿਆਂ ਨੂੰ, ਉਹਦੀ ਵਿਚਾਰਧਾਰਾ ਨੂੰ ਤੇ ਉਹਦੇ ਉੱਤੇ ਹੋ ਰਹੇ ਹਮਲਿਆਂ ਦੇ ਖਿਲਾਫ ਅਸੀਂ ਡਟ ਕੇ ਖੜੀਏ। ਉਹ ਇਕੱਲਾ ਇੱਕ ਕਰਿੰਦਾ ਨਹੀਂ ਸੀ, ਉਹ ਨਾਲ ਦੀ ਨਾਲ ਹਰੇਕ ਕੋਈ ਸਾਥੀ ਦੀ ਵੱਸ ਦਾ ਰੋਗ ਨਹੀਂ ਹੁੰਦਾ ਕਿ ਉਹ ਨੀਤੀ ਘਾੜਾ ਵੀ ਹੋਵੇ। ਇਹਨਾਂ ਨੇ ਜਿੱਥੇ ਅਗਵਾਈ ਕੀਤੀ, ਜਿੱਥੇ ਨੀਤੀਆਂ ਦੀ ਅਗਵਾਈ ਕੀਤੀ, ਉੱਥੇ ਨੀਤੀ ਘਾੜਿਆਂ ਦੇ ਤੌਰ ਦੇ ਵਿੱਚ ਉਹਨਾਂ ਆਗੂਆਂ ਦੇ ਵਿੱਚੋਂ ਇੱਕ ਸਨ। ਜਦੋਂ ਇਹ ਸਾਥੀ ਸਾਡੇ ਕੋਲੋਂ ਵਿਛੜਦਾ ਹੈ ਤਾਂ ਸਾਨੂੰ ਇਹ ਪਤਾ ਲੱਗਾ ਵੀ ਇਹ ਉਸ ਸਮੇਂ ਇਹਦਾ ਕੇਂਦਰੀ ਕਮੇਟੀ ਮੈਂਬਰ ਦੇ ਤੌਰ ਤੇ ਬਤੌਰ ਮਾਓਇਸਟਾਂ ਦੇ, ਕਿਉਂਕਿ ਬਜ਼ੁਰਗ ਸਨ, ਆਪਦੇ ਘਰੇ ਬੈਠੇ ਜਾਂ ਆਪਦੇ ਥਾਂ ਤੇ ਬੈਠੇ ਕਿਤੇ ਵੀ ਇਹ ਆਪਦੀ ਕੋਈ ਨਾ ਕੋਈ ਚੇਤਨ ਬੁੱਧੀ ਨਾਲ ਆਪਦੀ ਰਾਏ ਮਸ਼ਵਰਾ ਦੇ ਦਿੰਦੇ ਸਨ। ਔਰ ਇਹਨਾਂ ਦਾ ਰੋਲ ਆ ਜਿਹੜਾ ਉਸ ਸਮੇਂ ਜਾਣੀ ਦੀ ਜਿਹੜਾ ਸਟੇਟਸ ਹੈ ਉਹ ਕੇਂਦਰੀ ਕਮੇਟੀ ਆਗੂ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਸੀ। ਇਦੋਂ ਅੱਗੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਅਜਿਹਿਆਂ ਸਮਿਆਂ ਤੇ ਬਹੁਤ ਸਾਰੇ ਸਾਥੀ ਹੀ ਖੜਦੇ ਨੇ ਜਦੋਂ ਭੰਬਲ ਭੂਸਾ ਪੈ ਜੇ, ਜਦੋਂ ਸਟੇਟ ਜ਼ਬਰ ਹੋ ਜੇ, ਜਦੋਂ ਸਟੇਟ ਬੰਦੇ ਫੜ ਕੇ ਮਾਰ ਰਹੀ ਹੋਵੇ ਤੇ ਉਸ ਸਮੇਂ ਅਗਵਾਈ ਦੇ ਵਿੱਚ ਮੂਹਰੇ ਆਉਣਾ ਇਹ ਇੱਕ ਆਮ ਬੰਦੇ ਦੀ ਗੱਲ ਨਹੀਂ। ਬਹੁਤ ਸਾਰੇ ਮੈਂ ਸਾਥੀ ਦੇਖੇ ਆ ਜਿਹੜੇ ਘਰਾਂ ਨੂੰ ਮੁੜ ਗਏ, ਜਿਹੜੇ ਘਰਾਂ 'ਚ ਜਾ ਕੇ ਆਪਦੀਆਂ ਕਬੀਲਦਾਰੀਆਂ ਚਲਾਉਣ ਲੱਗ ਗਏ ਤੇ ਆਪਦੇ ਸਮਾਜ ਦੇ ਦੂਜੇ ਆਪਦੇ ਕੰਮਾਂ ਦੇ ਵਿੱਚ ਰੁੱਝ ਗਏ। ਪਰ ਅਜਿਹੇ ਸਾਥੀ ਵਿਰਲੇ ਵਿਰਲੇ ਪੰਜਾਬ ਦੇ ਵਿੱਚ ਔਰ ਦੂਜੇ ਥਾਵਾਂ ਤੇ ਮਿਲਦੇ ਆ। ਜਿਵੇਂ ਸਾਰੀ ਉਮਰ ਕਾਮਰੇਡ ਸ਼ੇਰੀ ਨੇ ਲਾਈ, ਇਹਨਾਂ ਦੇ ਸਮਿਆਂ ਦਾ ਹੀ ਉਹ ਸਾਥੀ ਵੀ ਲੀਡਰ ਸੀ ਔਰ ਇਹ ਉਹਨਾਂ ਤੋਂ ਵੱਡੇ ਸਨ, ਉਸੇ ਸਮੇਂ ਤੁਰੇ। ਅੱਜ ਜਦੋਂ ਅਸੀਂ ਇਹ ਗੱਲ ਬਰਛੀ ਮਨਾ ਰਹੇ ਹਾਂ ਤਾਂ ਅੱਜ ਮੁੱਖ ਰੂਪ ਦੇ ਵਿੱਚ ਇਸ ਕਾਮਰੇਡ ਦੀ ਜਿਹੜੀ ਪਾਰਟੀ ਹੈ ਸੀਪੀਆਈ ਮਾਓਵਾਦੀ, ਇਹਦੇ ਬਾਰੇ ਕਾਂਗਰਸ ਦੇ ਰਾਜ ਮੌਕੇ ਹੀ ਉਦੋਂ ਦੇ ਜਿਹੜੇ ਚਿਦੰਬਰਮ ਸੀ ਉਹਨਾਂ ਨੇ ਇਹ ਅਨਾਉਂਸ ਕਰ ਦਿੱਤਾ ਸੀ ਕਿ ਸਭ ਤੋਂ ਖਤਰਨਾਕ ਅੱਜ ਸਾਨੂੰ ਜੇ ਖਤਰਾ ਹੈ ਤਾਂ ਉਹ ਹਿੰਦੁਸਤਾਨ ਦੇ ਅੰਦਰ ਕਿਸੇ ਹੋਰ ਪਾਰਟੀ ਤੋਂ ਨਹੀਂ, ਸੀਪੀਆਈ ਮਾਓਇਸਟ ਪਾਰਟੀ ਤੋਂ ਖਤਰਾ ਹੈ।
ਸੀਪੀਆਈ ਮਾਓਇਸਟ ਪਾਰਟੀ ਨੇ ਕੀ ਕੀਤਾ ਜਿਹੜੀ ਖਤਰੇ ਦਾ ਕਾਰਨ ਬਣ ਗਈ ਕਿ ਕਾਮਰੇਡ ਚਾਰੂ ਮਜੂਮਦਾਰ ਦੀ ਮੌਤ ਤੋਂ ਬਾਅਦ ਜਦੋਂ ਨਕਸਲਬਾੜੀ ਲਹਿਰ ਪੈਦਾ ਹੋਈ ਤਾਂ ਉਦੋਂ ਲਾਲ ਝੰਡੇ ਵਾਲੀਆਂ ਪਾਰਟੀਆਂ ਨੇ ਅਸਲ 'ਚ ਲਾਲ ਜਿਹੜਾ ਵਿਚਾਰਧਾਰਾ ਸੀਗੀ, ਜਿਹੜੀ ਕਮਿਊਨਿਸਟ ਵਿਚਾਰਧਾਰਾ ਸੀ, ਉਹਨੂੰ ਛੱਡ ਚੁੱਕੇ ਸੀ ਔਰ ਉਹਦਾ ਝੰਡਾ ਸਿੱਟ ਚੁੱਕੇ ਸੀ, ਜਿਹਤੋਂ ਇਹ ਝੰਡਾ ਇਹ ਜਗਜੀਤ ਸੋਹਲ ਸਿੰਘ ਵਰਗਿਆਂ ਨੇ ਤੇ ਜਾਂ ਕਾਮਰੇਡ ਚਾਰੂ ਹੋਣਾਂ ਨੇ ਉਹ ਝੰਡਾ ਚੁੱਕਿਆ। ਉਹਨਾਂ ਨੇ ਇਨਕਲਾਬ ਦਾ ਕਾਰਜ ਛੱਡਤਾ ਸੀ ਤੇ ਉਸ ਸਮੇਂ ਇਹ ਕਹਿ ਕੇ ਆ ਗਏ ਸੀ ਕਿ ਅਸੀਂ ਤਾਂ ਮੁੱਖ ਧਾਰਾ 'ਚ ਜਾ ਕੇ ਜਿਹੜਾ ਕੰਮ ਆ ਉਹ ਕਰਾਂਗੇ। ਅੱਜ ਵੀ ਜਿਹੜਾ ਉਹਦੀ ਪਾਰਟੀ ਦੇ ਅੰਦਰ ਸਰਕਾਰ ਨੇ ਜਿੰਨਾ ਜ਼ਬਰ ਕੀਤਾ ਹੈ, ਉਹ ਜ਼ਬਰ ਸਾਡੇ ਕੋਲੇ ਤਾਂ ਘਟਨਾਵਾਂ ਆਉਂਦੀਆਂ ਹੀ ਨਹੀਂ। ਉਹ ਬਸਤਰ ਦੇ ਅੰਦਰ 'ਚ ਹੀ ਰਹਿ ਜਾਂਦੀਆਂ, ਉਹ ਬੰਗਾਲ ਦੇ ਅੰਦਰ ਹੀ ਰਹਿ ਜਾਂਦੀਆਂ, ਉਹ ਆਂਧਰਾ ਦੇ ਅੰਦਰ ਹੀ ਰਹਿ ਜਾਂਦੀਆਂ। ਇੰਨਾ ਮਤਲਬ ਸੋਸ਼ਲ ਮੀਡੀਆ ਦਾ ਉਹਨਾਂ ਨੇ ਗਲ ਘੁੱਟਿਆ ਹੋਇਆ ਜਾਂ ਇੱਥੋਂ ਦੀ ਜਿਹੜੀ ਪ੍ਰੈਸ ਦਾ ਗਲ ਘੁੱਟਿਆ ਹੋਇਆ। ਜਦੋਂ ਅਸੀਂ ਅੱਜ ਇਹ ਗੱਲ ਕਹਿ ਰਹੇ ਹਾਂ ਕਿ ਜਦੋਂ ਫਿਰ ਬੀਜੇਪੀ ਆ ਜਾਂਦੀ ਹੈ 14 'ਚ, ਤਾਂ ਉਹਨੇ ਆਰਐਸਐਸ ਦਾ ਜਿਹੜਾ ਏਜੰਡਾ ਸੀ ਉਹਨੂੰ ਲਾਗੂ ਕਰਨਾ ਸ਼ੁਰੂ ਕਰਤਾ ਕਿ ਇੱਕੋ ਰਾਜ ਇੱਕੋ ਰਾਸ਼ਟਰ। ਤਾਂ ਉਹਦੇ ਵਿੱਚ ਸਭ ਤੋਂ ਜਿਹੜਾ ਏਜੰਡਾ ਹੈ, ਉਹਦੇ 'ਚ ਜਿਹੜੀ ਪੈਂਫਲੇਟ ਵੀ ਛਾਪ ਕੇ ਇੱਕ ਵਾਰੀ ਵੰਡਿਆ ਸੀ, ਉਹ ਗੁਪਤ ਦਸਤਾਵੇਜ਼ ਦਾ ਸਭ ਤੋਂ ਮੁੱਖ ਦੁਸ਼ਮਣ ਉਹਨਾਂ ਵਿੱਚ ਉਹਨਾਂ ਨੇ ਕਮਿਊਨਿਸਟਾਂ ਨੂੰ ਟਿੱਕਿਆ ਸੀ, ਕਮਿਊਨਿਸਟਾਂ ਦਾ ਖਾਤਮਾ ਟਿੱਕਿਆ ਸੀ। ਤਾਂ ਅੱਜ ਜਦੋਂ ਚਿਦੰਬਰਮ ਕਹਿੰਦਾ, ਕਾਂਗਰਸ ਕਹਿੰਦੀ ਹੈ, ਤੇ ਉਹ ਤੋਂ ਗਾਂਹ ਜਾ ਕੇ ਉਸੇ ਦੀ ਗੱਲ ਜਿਹੜੀ ਹੈਗੀ ਆ ਬੀਜੇਪੀ ਫੜ ਕੇ ਇਹਨਾਂ ਕਮਿਊਨਿਸਟਾਂ ਨੂੰ ਜਿਹੜਾ ਕਤਲੇਆਮ ਮਚਾਉਣ ਦਾ ਰਾਹ ਉਹਨਾਂ ਨੇ ਫੜ ਲਿਆ। ਤੇ ਅੱਜ ਜਦੋਂ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਮਾਓਇਸਟ ਪਾਰਟੀ ਸੀ ਉਹਨੇ ਜਦੋਂ ਪਛਾੜ ਲੱਗੀ, ਪਛਾੜ ਤੋਂ ਬਾਅਦ ਜਿਹੜੇ ਮਾਓਵਾਦੀ ਸੀ ਜਾਂ ਜਿਹੜੇ ਕਾਮਰੇਡ ਸੀ, ਜਿਹੜੇ ਪੀਪਲ ਵਾਰ ਸੀ, ਪਾਰਟੀ ਯੂਨਿਟੀ ਸੀ ਜਾਂ ਹੋਰ ਛੋਟੇ ਛੋਟੇ ਗਰੁੱਪ ਸੀ, ਉਹਨਾਂ ਨੇ ਸਾਰੇ ਹੀ ਭਾਰਤ ਦੇ ਅੰਦਰ ਕੰਮ ਸ਼ੁਰੂ ਕੀਤਾ ਆਪਦੀ ਬੁਨਿਆਦੀ ਲੀਹ ਨੂੰ ਲੈ ਕੇ, ਜ਼ਮੀਨ ਦੇ ਮਸਲੇ ਨੂੰ ਲੈ ਕੇ ਕਿ ਜਿਹੜੀ ਕਾਣੀ ਵੰਡ ਹੈ ਇਹਨੂੰ ਅਸੀਂ ਖਤਮ ਕਰਨਾ ਹੈ। ਤੇ ਜਿਹੜੇ ਜਿੱਥੇ ਸਟੇਟ ਦਾ ਜਿਹੜੀ ਯੁੱਧ ਨੀਤੀ ਹੈ, ਉਹ ਯੁੱਧ ਨੀਤੀ ਦੇ ਤਹਿਤ ਉਹਨਾਂ ਨੇ ਜੰਗਲ ਦੇ ਵਿੱਚ ਜਿੱਥੇ ਸਟੇਟ ਦਾ ਮਤਲਬ ਅਜੇ ਤਾਣਾ ਬਾਣਾ ਉਹਨਾਂ ਨਹੀਂ ਉਸਰਿਆ ਹੁੰਦਾ ਤੇ ਜਿੱਥੇ ਪੀੜਤ ਸਭ ਤੋਂ ਵੱਧ ਲੋਕ ਨੇ, ਉੱਥੇ ਜਾ ਕੇ ਉਹਨਾਂ ਨੇ ਕੰਮ ਸ਼ੁਰੂ ਕੀਤਾ। ਤੇ ਕੰਮ ਸ਼ੁਰੂ ਕਰਦਿਆਂ ਕਰਦਿਆਂ ਇੱਕ ਸਟੇਜ ਇਹੋ ਜਿਹੀ ਆ ਗਈ ਹੈ ਕਿ ਉਹਨਾਂ ਨੇ ਆਪਣੇ ਉਸ ਬਸਤਰ ਦੇ ਜੰਗਲ 'ਚ ਬਹੁਤ ਵੱਡੀ ਪੱਧਰ ਤੇ ਜਿਹੜਾ ਝਾਰਖੰਡ ਬਸਤਰ, ਉਹਦੇ ਵਿੱਚ ਆਪਦੀ ਇੱਕ ਸਰਕਾਰ ਦੀ ਸਥਾਪਤੀ, ਸੱਤਾ ਦੀ ਸਥਾਪਤੀ ਉਹਨਾਂ ਨੇ ਸ਼ੁਰੂ ਕਰਤੀ। ਸਰਕਾਰ ਲਈ ਚੈਲੰਜ ਬਣ ਗਈ ਔਰ ਸਰਕਾਰ ਲਈ ਚੈਲੰਜ ਬਣ ਕੇ, ਕਿਉਂਕਿ ਉੱਥੇ ਉਹਨਾਂ ਨੇ ਆਪਦੀ ਸਰਕਾਰ, ਜਨਤਨਾ ਸਰਕਾਰ ਚਲਾਈ। ਉਹ ਜਨਤਨਾ ਸਰਕਾਰ ਨੇ ਲੋਕਾਂ ਨੂੰ ਰਹਿਣਾ, ਸਹਿਣਾ, ਖਾਣਾ, ਪੀਣਾ, ਜ਼ਮੀਨ ਦੇ ਉੱਤੇ ਕੀ ਬੀਜਣਾ, ਕੀ ਵਾਹੁਣਾ, ਕਿਹਦੀ ਜ਼ਮੀਨ ਹੈਗੀ ਆ, ਕਿਹਦੀ ਨਹੀਂ, ਤਾਂ ਉੱਥੋਂ ਟੋਟਲ ਜਿਹੜਾ ਜਗੀਰੂ ਤੇ ਫਿਊਡਲ ਕਲਚਰ ਸੀ, ਜਿਹੜੀਆਂ ਉੱਥੋਂ ਦੀਆਂ ਪਹਾੜੇ ਦੀਆਂ ਫੋਰਸਾਂ ਸੀ, ਉਹਨਾਂ ਸਭ ਦਾ ਤਾਣਾ ਬਾਣਾ ਗੋਲ ਕਰਕੇ ਔਰ ਬਕਾਇਦਾ ਤੌਰ ਦੇ ਉੱਤੇ ਬਸਤਰ ਨੂੰ ਆਜ਼ਾਦ ਕਰਾ ਕੇ ਮਾਓਇਸਟਾਂ ਦੀ ਅਗਵਾਈ ਦੇ ਵਿੱਚ ਉੱਥੇ ਸਰਕਾਰ ਚਲਾਉਣੀ ਸ਼ੁਰੂ ਕਰ ਦਿੱਤੀ ਗਈ। ਔਰ ਉਹ ਬਸਤਰ ਦੇ ਅੰਦਰ ਜਿਹੜਾ ਅੱਜ ਸਾਮਰਾਜ ਆ, ਜਿਹੜੇ ਲੁਟੇਰੇ ਆ, ਜਿਹੜੇ ਕਾਰਪੋਰੇਟ ਘਰਾਣੇ ਆ, ਮੈਂ ਇਹਦੇ ਵਿਸਤਾਰ 'ਚ ਨਹੀਂ ਜਾਊਂਗਾ। ਉਹਨਾਂ ਨੇ ਜੋ ਤੈਅ ਕੀਤਾ ਹੈ ਕਿ ਜਿਹੜੇ ਪਿਛਲੇ ਮੁਲਕਾਂ ਦੇ ਜਿਹੜੇ ਮਾਲ ਖਜ਼ਾਨੇ ਆ, ਉਹ ਕਿਵੇਂ ਲੁੱਟਣੇ ਆ, ਔਰ ਉੱਥੇ ਸਭ ਤੋਂ ਵੱਧ ਜਿਹੜੇ ਮਾਲ ਖਜ਼ਾਨੇ ਨੇ, ਉੱਥੇ ਹੀ ਜਾ ਕੇ ਕੈਂਪ ਵਿਛਾਉਣੇ ਸ਼ੁਰੂ ਕਰਤੇ। ਔਰ ਉਹਨਾਂ ਨੂੰ ਪਤਾ ਸੀ ਕਿ ਇੱਥੇ ਜੇ ਰੈਜ਼ਿਸਟੈਂਸ ਹੈ, ਬਹੁਤ ਸਾਰੇ ਲੋਕ ਬੋਲੀ ਜਾਂਦੇ ਨੇ ਆਦਿਵਾਸੀ ਰੈਜ਼ਿਸਟੈਂਸ ਕਰਦੇ ਨੇ, ਆਦਿਵਾਸੀ ਰੈਜ਼ਿਸਟੈਂਸ ਕਰਦੇ ਨੇ। ਉਹ ਐਂ ਨਹੀਂ ਕਹਿੰਦੇ ਕਿ ਰੈਜ਼ਿਸਟੈਂਸ ਹੋ ਕਿਵੇਂ ਰਹੀ ਹੈ, ਕੌਣ ਕਰਵਾ ਰਿਹਾ ਹੈ। ਇਸ ਕਰਕੇ ਉਹ ਰੈਜ਼ਿਸਟੈਂਸ ਦਾ ਖਾਤਮਾ ਕਰਨ ਵਾਸਤੇ ਉਹਨਾਂ ਨੇ ਮਾਓਇਸਟ ਪਾਰਟੀ ਦੇ ਉੱਤੇ ਹਮਲਾ ਬੋਲਿਆ। ਔਰ ਮਾਓਇਸਟ ਪਾਰਟੀ ਦੇ ਉੱਤੇ ਹਮਲਾ ਬੋਲ ਕੇ ਉਹਨਾਂ ਨੇ ਇੱਕ ਨੀਤੀ ਲੈ ਕੇ ਆਂਦੀ ਕਿ ਮੁੜ ਵਸੇਬਾ ਕੇਂਦਰ ਖੋਲ੍ਹੇ ਗਏ। ਸਾਥੀਓ, ਬੋਲੋ ਨਾ, ਧਿਆਨ ਖਿੱਚੀਦਾ।
ਹੈਗੇ ਆ।
ਮੁੜ ਵਸੇਬਾ ਕੇਂਦਰ ਦੀ ਨੀਤੀ ਲੈ ਕੇ ਆਈ ਬੀਜੇਪੀ। ਔਰ ਮੁੜ ਵਸੇਬਾ ਕੇਂਦਰ ਦੇ ਅੰਦਰ ਇਹ ਵਰਤਾਰਾ ਜਿਹੜਾ ਐਸਐਨਐਮ ਮੌਕੇ ਆਇਆ, ਇਹ ਵਰਤਾਰਾ ਜਿਹੜਾ ਨੇਪਾਲ ਦੇ ਵਿੱਚ ਆਇਆ ਕਿ ਗੋਡੇ ਟੇਕੂ, ਹਥਿਆਰ ਸਿੱਟ ਦਿਓ, ਸਰਕਾਰ ਨਾਲ ਮਿਲ ਕੇ ਆਪਾਂ ਆਪਣੀ ਸਰਕਾਰ ਬਣਾ ਲਾਂਗੇ। ਤਾਂ ਸਰਕਾਰ ਜਿਹੜੀ ਬੀਜੇਪੀ ਦੀ ਸਰਕਾਰ ਆ, ਇਹ ਬੜਾ ਰੌਲਾ ਪਾ ਰਹੀ ਹੈ ਕਿ ਕਾਨੂੰਨ ਦਾ ਰਾਜ, ਜਿਹੜੇ ਕਾਨੂੰਨ ਦੀ ਲਕਸ਼ਮਣ ਰੇਖਾ ਦੇ ਅੰਦਰ ਰਹਿ ਕੇ ਆਉਣਗੇ, ਉਹਨਾਂ ਨਾਲ ਸਾਡੀ ਸਾਂਝੀ ਸੱਥਰੀ ਪੈ ਸਕਦੀ ਹੈ। ਤੇ ਇਹ ਕਿਸੇ ਸਰੈਮ ਦੇ ਉੱਤੇ ਜਿਹੜੇ ਜਿਹੜੇ ਕਾਨੂੰਨ ਦੀ ਲਕਸ਼ਮਣ ਰੇਖਾ ਦੇ ਅੰਦਰ ਗਏ, ਉਹਨਾਂ ਦਾ ਹਾਲ ਅੱਜ ਦੇਖ ਲਓ ਕੀ ਹੈ ਕਿ ਉਹਨਾਂ ਦਾ ਕੋਈ ਨਾਂ ਲੈਣ ਤੱਕ ਨਹੀਂ ਤਿਆਰ। ਜੇ ਉਹਨਾਂ ਦੀਆਂ ਸਰਕਾਰਾਂ ਵੀ ਬਣੀਆਂ, ਉਹਨਾਂ ਨੇ ਕੀਤਾ ਕੀ? ਸਭ ਤੋਂ ਵੱਧ ਕੁੱਟ ਲਾਲ ਝੰਡੇ ਵਾਲੇ ਕਾਮਰੇਡਾਂ ਨੇ ਪੱਛਮੀ ਬੰਗਾਲ ਦੇ ਵਿੱਚ, ਜਦੋਂ ਲੋਕਾਂ ਨੇ ਉੱਥੇ ਆਪਦੇ ਜੰਗਲ ਨੂੰ ਬਚਾਉਣ ਖਾਤਰ ਤੇ ਉਹਨਾਂ ਨੇ ਕਾਰਪੋਰੇਟ ਨੂੰ ਸਹੂਲਤ ਦੇਣ ਖਾਤਰ ਉੱਥੇ ਕਾਰਖਾਨੇ ਲਾਉਣੇ ਸ਼ੁਰੂ ਕੀਤੇ ਔਰ ਜ਼ਮੀਨ ਖੋਹਣੀ ਸ਼ੁਰੂ ਕੀਤੀ, ਤਾਂ ਉੱਥੇ ਕੁਟਾਪਾ ਚੜ੍ਹਿਆ। ਨਕਸਲਬਾੜੀ ਮੌਕੇ ਸੀਪੀਐਮ ਦੀ ਸਰਕਾਰ ਹੋਣ ਦੇ ਬਾਵਜੂਦ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਅੱਜ ਕਾਨੂੰਨ ਦਾ ਰਾਜ ਕਹਿੰਦੇ ਆ, ਭਲਾ ਕਾਨੂੰਨ ਕੀ ਹੁੰਦਾ ਹੈ? ਕਾਨੂੰਨ ਤਾਂ ਇਹ ਕਹਿੰਦਾ ਵੀ ਜੇ ਕਿਸੇ ਨੇ ਦੋਸ਼ ਕੀਤਾ ਹੈ ਤਾਂ ਉਹ ਦੋਸ਼ ਦੇ ਤਹਿਤ ਉਹਨੂੰ ਕੋਰਟ 'ਚ ਪੇਸ਼ ਕਰੋ, ਫਿਰ ਉਹਦੀ ਸੁਣਵਾਈ ਕਰੋ, ਫਿਰ ਉਸ ਤੋਂ ਬਾਅਦ ਵਿੱਚ ਉਹਨੂੰ ਜੇ ਦੋਸ਼ੀ ਹੈ ਤਾਂ ਸਜ਼ਾ ਦੇ ਦਿਓ। ਅੱਜ ਬਸਤਰ ਦੇ ਅੰਦਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਬਸਵਾ ਰਾਜ ਨੂੰ ਗ੍ਰਿਫਤਾਰ ਕੀਤਾ ਗਿਆ, ਕਾਮਰੇਡ ਹਿਡਮਾ ਨੂੰ ਔਰ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ 18-20 ਦਿਨਾਂ ਬਾਅਦ ਉਹਦਾ ਹੱਡ ਹੱਡ ਤੋੜ ਕੇ ਔਰ ਉਹਦੀ ਮਾਂ ਤੋਂ ਭਾਵੁਕ ਅਪੀਲ ਕਰਾ ਕੇ ਵੀ ਤੂੰ ਘਰ ਆ ਜਾ, ਮੁੱਖ ਮੰਤਰੀ ਉਹਦੇ ਘਰ 'ਚ ਜਾ ਕੇ ਬੈਠਦਾ।
ਕਿ ਉਹਨੂੰ ਅਪੀਲ ਕਰ ਤੂੰ ਜਾ ਕੇ, ਅਸੀਂ ਉਹਨੂੰ ਬਖਸ਼ ਸਕਦੇ ਹਾਂ। ਤਾਂ ਅਪੀਲ ਤੋਂ ਬਾਅਦ ਜਦੋਂ ਹਿੜਮਾ ਤੇ ਉਹਦੇ ਸਾਥੀ ਅੜ ਗਏ ਕਿ ਅਸੀਂ ਸ਼ਹੀਦ ਹੋ ਜਾਵਾਂਗੇ, ਕੱਟ ਜਾਵਾਂਗੇ, ਪਰ ਝੁਕਾਂਗੇ ਨਹੀਂ, ਤਾਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਔਰ ਸਾਥੀਓ, ਅੱਜ ਦੂਜੇ ਪਾਸੇ ਇੱਕ ਸੋਨੂ ਨਾਂ ਦੇ ਵਿਅਕਤੀ ਵੱਲੋਂ, ਉੱਥੋਂ ਦੇ ਲੀਡਰ ਵੱਲੋਂ, ਜਿਹੜਾ ਮਾਓਇਸਟ ਪਾਰਟੀ ਦੇ ਵਿੱਚ ਸੀ, ਇੱਕ ਸਟੇਟਸ ਦੇ ਉੱਤੇ ਉਹਨੇ ਕਿਹਾ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਇਸ ਘੇਰੇ ਲਕਸ਼ਮਣ ਰੇਖਾ ਦੇ ਅੰਦਰ ਆਉਣਾ ਚਾਹੁੰਦੇ ਹਾਂ। ਤਾਂ ਮੈਂ, ਕਿਉਂਕਿ ਸਮਾਂ ਹੋ ਚੁੱਕਿਆ ਥੋੜਾ ਹੈ, ਪਰ ਮੈਂ ਇਹ ਗੱਲ ਲਾਜ਼ਮੀ ਕਹਿਣੀ ਚਾਹੁੰਦਾ ਕਿ ਜਿਹੜੇ ਬੁੱਧੀਜੀਵੀ ਲਕਸ਼ਮਣ ਰੇਖਾ ਦੇ ਅੰਦਰ ਕੰਮ ਕਰਦੇ ਸੀ, ਜਿਨ੍ਹਾਂ ਨੇ ਕੋਈ ਹਥਿਆਰ ਨਹੀਂ ਚੱਕਿਆ ਸੀ, ਜਿਨ੍ਹਾਂ ਨੇ ਕੋਈ ਕਿਸੇ ਦਾ ਕੋਈ ਖਾਤਮਾ ਨਹੀਂ ਕੀਤਾ ਸੀ, ਉਹਨਾਂ ਨੂੰ ਅੱਜ ਵੀ ਜੇਲ੍ਹਾਂ ਦੇ ਅੰਦਰ ਡੱਕਿਆ ਹੋਇਆ ਹੈ। ਸਾਡੇ ਇੱਕ ਜਨਰਲ ਸੈਕਟਰੀ ਨੂੰ ਲੋਕ ਸੰਗਰਾਮ ਮੋਰਚੇ ਦੇ ਜਿਹੜੇ ਆਰਡੀਐਫ ਦੇ ਕੇਂਦਰ ਦੇ ਸਾਡੇ ਜਨਰਲ ਸੈਕਟਰੀ ਸੀ ਜੀਐਨ ਸਾਈਂ ਬਾਬਾ, ਉਹਨੂੰ ਜੇਲ੍ਹ ਦੇ ਅੰਦਰ ਹੀ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਉਹਨੂੰ ਇਹੋ ਜਿਹੀ ਮੌਤ ਉਤਾਰਿਆ ਔਰ ਥੋੜੇ ਦਿਨ ਬਾਅਦ ਹੀ ਰਿਹਾ ਹੋਣ ਤੋਂ ਬਾਅਦ ਉਹ ਸ਼ਹਾਦਤ ਪਾ ਗਿਆ। ਇਸੇ ਤਰ੍ਹਾਂ ਅੱਜ ਜਿਹੜਾ ਸਾਡੇ ਕਾਨੂੰਨ ਦੇ ਵਿੱਚ ਜਿਹੜਾ ਬਸਤਰ ਦੇ ਅੰਦਰ ਇੱਕ ਚੈਨਲ ਚਲਾਉਂਦਾ ਹੈ ਹਿਮਾਂਸ਼ੂ ਕੁਮਾਰ, ਉਹਨੇ ਸੋਨੂ ਨੂੰ ਜਦੋਂ ਉਹਨੇ ਅਪੀਲ ਕੀਤੀ ਲੋਕਾਂ ਨੂੰ ਕਿ ਮੈਂ ਆਹ ਰਾਹ ਚਾਹੁੰਦਾ, ਆਓ ਬਸਤਰ ਦੇ ਲੋਕੋ, ਆਪਾਂ ਪੇਸ਼ ਹੋਈਏ, ਹਥਿਆਰ ਸੁੱਟ ਕੇ ਪੇਸ਼ ਹੋਈਏ ਤੇ ਮੈਂ ਹੋਰ ਲੜਾਈ ਦੇ ਨਾਲ ਤੁਹਾਡੀ ਅਗਵਾਈ ਕਰੂੰਗਾ, ਤਾਂ ਉਹ ਹਿਮਾਂਸ਼ੂ ਕੁਮਾਰ ਨੇ ਵੀਡੀਓ ਪਾਈ ਹੈ। ਉਹ ਕਹਿੰਦਾ ਵੀ ਮੈਨੂੰ ਇੱਕ ਗੱਲ ਦੀ ਸਮਝ ਤਾਂ ਆਉਂਦੀ ਆ ਵੀ ਜੇ ਕਿਸੇ ਨੇ ਜਾਨ ਬਚਾਉਣੀ ਆ, ਘਰੇ ਜਾਣਾ ਹੈ, ਜਵਾਕ ਸਾਂਭਣੇ ਆ, ਤਾਂ ਜਾ ਵੜੇ, ਉਹਦਾ ਅਧਿਕਾਰ ਹੈ। ਪਰ ਜਿਹੜਾ ਉਹ ਕਹਿੰਦਾ ਮੈਂ ਤੁਹਾਡੀ ਖਾਤਰ ਲੜਾਈ ਲੜੂੰਗਾ ਅੱਗੇ ਲੱਗ ਕੇ, ਉਹ ਕਿਵੇਂ ਲੜੂਗਾ? ਕਹਿੰਦਾ ਬਸਤਰ ਦੇ ਅੰਦਰ ਲਕਸ਼ਮਣ ਰੇਖਾ 'ਚ ਰਹਿ ਕੇ ਕਾਨੂੰਨ ਦੀ ਲੜਾਈ ਲੜਨ ਦਾ ਕੋਈ ਵੀ ਇਸ ਕਿਸਮ ਦਾ ਮੌਕਾ ਨਹੀਂ ਰਿਹਾ, ਕਿਉਂਕਿ ਕਹਿੰਦਾ ਮੈਂ ਵੀ ਗਾਂਧੀਵਾਦੀ ਹਾਂ, ਮੈਂ ਕੋਈ ਮਾਓਇਸਟਾਂ ਦਾ ਬੰਦਾ ਨਹੀਂ, ਮੈਂ ਕੋਈ ਹਥਿਆਰ ਨਹੀਂ ਚੁੱਕੇ, ਨਾ ਮੈਂ ਇਹਦੀ ਵਕਾਲਤ ਕਰਦਾ। ਤੇ ਮੇਰਾ ਵੀ ਜਦੋਂ ਮੈਂ ਸਿਰਫ ਇੰਨੀ ਗੱਲ ਹੀ ਕਹਿੰਦਾ ਸੀ ਵੀ ਤੁਸੀਂ ਆਹ ਧੱਕਾ ਕੀਤਾ, ਆਹ ਧੱਕਾ ਕੀਤਾ, ਤੁਸੀਂ ਬਸਤਰ ਦੇ 700 ਪਿੰਡ ਸਾੜਤੇ, ਤਾਂ ਉਸ ਸਮੇਂ ਉਹ ਜਦੋਂ ਡੈਮੋਕ੍ਰੇਟਿਕ ਰਾਈਟਸ ਦੀ ਗੱਲ ਕਰਦਾ ਸੀ ਤੇ ਉਹਦਾ ਸਾਰੇ ਦਾ ਸਾਰਾ ਜਿਹੜਾ ਆਸ਼ਰਮ ਸੀ ਉਹ ਢਾਹ ਕੇ ਬੁਲਡੋਜ਼ਰਾਂ ਨਾਲ ਸੁਆਹ ਕਰਤਾ। ਸੋਨੀ ਸੋਰੀ ਜਿਹੜੀ ਉੱਥੋਂ ਦੀ ਬੁੱਧੀਜੀਵੀ ਸੀ, ਉਹਨੂੰ ਬਲਾਤਕਾਰਾਂ ਦੇ ਖਿਲਾਫ ਬੋਲਦੀ ਹੋਈ ਨੂੰ ਜਦੋਂ ਅਰੈਸਟ ਕੀਤਾ ਤਾਂ ਉਹਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ, ਮੁੜ ਕੇ ਉਹਦੇ ਗੁਪਤ ਅੰਗਾਂ ਦੇ ਵਿੱਚ ਪੱਥਰ ਭਰਿਆ ਗਿਆ। ਉਹ ਕਹਿੰਦਾ ਕਿਹੜੇ ਇਹੋ ਜਿਹੇ ਮਾਹੌਲ ਦੀ ਗੱਲ ਕਰਦਾ ਸੋਨੂ ਤੂੰ ਵੀ ਬਸਤਰ ਦੇ ਅੰਦਰ? ਕਹਿੰਦਾ ਮੈਨੂੰ ਵੀ ਹੁਣ ਐਂ ਲੱਗਦਾ ਵੀ ਬਸਤਰ ਦੇ ਅੰਦਰ ਹਥਿਆਰਾਂ ਤੋਂ ਬਗੈਰ ਲੜਾਈ ਨਹੀਂ ਲੜੀ ਜਾ ਸਕਦੀ। ਇਸ ਕਰਕੇ ਪਿਛਲੇ ਸਮੇਂ ਦੌਰਾਨ ਜਿਹੜੇ ਕਾਨੂੰਨ ਦੀ ਲਕਸ਼ਮਣ ਰੇਖਾ ਦੇ ਅੰਦਰ ਆਏ ਨੇ, ਜਿਹੜੇ ਇਸ ਰਾਹ ਨੂੰ ਛੱਡ ਕੇ ਗਏ ਨੇ, ਜਿਹੜਾ ਕਾਮਰੇਡ ਮਾਓ ਜੇ ਤੁੰਗ ਨੇ ਉਚਾਇਆ, ਜਿਹੜਾ ਚਾਹੇ ਉਹ ਲਮਕਵੇਂ ਲੋਕ ਯੁੱਧ ਦੀ ਨੀਤੀ ਹੈ ਤੇ ਚਾਹੇ ਉਹ ਆਮ ਬਗਾਵਤ ਦੀ ਨੀਤੀ ਹੈ, ਪਰ ਹਥਿਆਰਾਂ ਦੀ ਸਟਰਗਲ ਤੋਂ ਬਿਨਾਂ, ਹਥਿਆਰਬੰਦ ਬਗਾਵਤ ਤੋਂ ਬਗੈਰ ਕੋਈ ਵੀ ਰਾਜ ਸੱਤਾ ਦੇ ਉੱਤੇ ਰਾਜ ਸੱਤਾ ਨੂੰ ਉਲਟਾਇਆ ਨਹੀਂ ਜਾ ਸਕਦਾ ਔਰ ਰਾਜ ਸੱਤਾ ਦੇ ਉੱਤੇ ਕਬਜ਼ਾ ਨਹੀਂ ਕੀਤਾ ਜਾ ਸਕਦਾ। ਤੇ ਮਾਓਇਸਟ ਪਾਰਟੀ ਨੇ ਇੱਕ ਗੱਲ ਕਰਕੇ ਦਿਖਾਤੀ ਹੈ ਕਿ ਜਿੱਥੇ ਉਹਨਾਂ ਨੇ ਕਬਜ਼ਾ ਕੀਤਾ, ਜਿੱਥੇ ਉਹਨਾਂ ਦੀ ਤਾਕਤ ਜੁੜੀ, ਤਾਂ ਉਹਨਾਂ ਨੇ ਉੱਥੇ ਜਨਤਨਾ ਸਰਕਾਰ ਚਲਾ ਕੇ ਦਿਖਾਤੀ। ਇਹ ਗੱਲ ਵੱਖਰੀ ਹੈ ਵੀ ਇਸ ਅਜਿਹੇ ਮੋੜਾਂ ਘੋੜਾਂ ਵਿੱਚ ਦੀ ਲਹਿਰ ਦੇ ਉੱਤੇ ਬਹੁਤ ਸਾਰੇ ਵਾਰੀ ਸਾਡੇ ਇਨਕਲਾਬ ਫੇਲ ਵੀ ਹੋ ਜਾਂਦੇ ਨੇ। ਰਸ਼ੀਆ ਦਾ ਇਨਕਲਾਬ 1905 ਚ ਫੇਲ ਹੋ ਗਿਆ ਸੀ, 17 ਚ ਕਰਿਆ। 49 ਚ ਚੀਨ ਦਾ ਇਨਕਲਾਬ ਆਇਆ, ਉਦੋਂ ਪਹਿਲਾਂ ਬਹੁਤ ਵੱਡੀ ਪੱਧਰ ਦੇ ਉੱਤੇ ਕਾਮਰੇਡ ਮਾਓ ਦੀ ਅਗਵਾਈ 'ਚ ਬਣੀ ਰੈੱਡ ਸੈਨਾ ਸੀ ਜਿਹੜੀ, ਉਹ ਮਾਰੀ ਜਾ ਚੁੱਕੀ ਸੀ। ਇਸ ਕਰਕੇ ਪਛਾੜਾਂ ਲੱਗਦੀਆਂ ਰਹਿੰਦੀਆਂ ਨੇ, ਇਹਨਾਂ ਪਛਾੜਾਂ ਤੋਂ ਘਬਰਾਉਣਾ ਨਹੀਂ ਚਾਹੀਦਾ। ਔਰ ਪਾਰਟੀ ਨੇ ਐਲਾਨ ਕੀਤਾ ਕਿ ਸੋਨੂ ਨੇ ਜਿਹੜੀ ਕੋਈ ਜਾਨ ਬਚਾਉਣੀ ਸੀ ਜਾ ਵੜਦਾ, ਆਤਮ ਸਮਰਪਣ ਕਰਨਾ ਸੀ ਜਾ ਵੜਦਾ। ਆਤਮ ਸਮਰਪਣ ਨੂੰ ਸੋਧਵਾਦੀਆਂ ਨੂੰ ਅਸੀਂ ਗਦਾਰ ਨਹੀਂ ਕਹਿੰਦੇ, ਪਰ ਜਿਹੜਾ ਸਾਡੀ ਸੰਪਤੀ ਲੈ ਕੇ, ਜਿਹੜਾ ਸਾਡੇ ਜਾਨ ਖੂਨ ਵੀ ਲੜਾਈ ਦੇ ਵਿੱਚ ਖੋਏ ਹੋਏ ਹਥਿਆਰ ਲੈ ਕੇ ਇੱਕ ਇੱਕ 47 ਦਾ 8 ਲੱਖ ਰੁਪਈਆ ਦਿੱਤਾ ਉਹਨਾਂ ਨੂੰ, ਇੱਕ AK-47 ਦਾ। ਇਹ ਜਿਹੜੇ ਲੈ ਕੇ ਆਉਣਗੇ ਉਹਨਾਂ ਨੂੰ ਅਸੀਂ ਮੁੱਖ ਧਾਰਾ 'ਚ ਗਿਣਾਂਗੇ। ਔਰ ਸਾਥੀਓ, ਇਹ ਸਰਕਾਰ ਨਾਲ ਮਿਲੇ ਤੋਂ ਬਗੈਰ ਇਹ ਸਾਰਾ ਕੁਝ ਹੋ ਨਹੀਂ ਸਕਦਾ। ਜਿਹੜਾ ਮਿਲ ਕੇ ਸਾਜ਼ਿਸ਼ ਰਚਦਾ ਉਹਨੂੰ ਫਿਰ ਗਦਾਰ ਕਿਹਾ ਜਾਂਦਾ ਹੈ। ਅੱਜ ਬਹੁਤ ਸਾਰੇ ਅਜਿਹੇ ਲੋਕ ਵੀ ਨੇ ਜਿਹੜੇ ਹਜੇ ਵੀ ਇਹ ਕਹਿ ਰਹੇ ਆ ਕਿ ਸੋਨੂ ਨੂੰ ਗਦਾਰ ਨਾ ਕਹੋ। ਫਿਰ ਭਾਈ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਨੇ ਇਹ ਕੁਝ ਕੀਤਾ, ਤਾਂ ਫਿਰ ਉਹਨਾਂ ਨੂੰ ਕੀ ਕਹੀਏ ਤੇ ਕੀ ਨਾ ਕਹੀਏ, ਫਿਰ ਤੀਜਾ ਰਸਤਾ ਕਿਹੜਾ ਹੈ? ਇਸ ਕਰਕੇ ਅੱਜ ਦੀ ਇਸ ਬਰਛੀ ਤੇ ਮੈਂ ਸਮਝਦਾ ਕਿ ਅੱਜ ਮੁੱਖ ਰੂਪ ਦੇ ਵਿੱਚ ਕਮਿਊਨਿਸਟਾਂ ਦੇ ਉੱਤੇ ਬਹੁਤ ਵੱਡਾ ਅਟੈਕ ਹੈ। ਇਹ ਵਿਚਾਰਧਾਰਾ ਨੂੰ ਮਲੀਆਮੇਟ ਕਰਨ ਦਾ, ਉਹ ਪ੍ਰੈਕਟਿਸ ਨੂੰ ਮਲੀਆਮੇਟ ਕਰਨ ਦਾ, ਉਸ ਰਾਹ ਨੂੰ ਮਲੀਆਮੇਟ ਕਰਨ ਦਾ, ਤਾਂ ਕਿ ਅੱਗੇ ਨਾ ਵੱਧ ਸਕੇ। ਇਹੀ ਸ਼ਰਧਾਂਜਲੀ ਹੈ ਕਿ ਉੱਤੇ ਡਟ ਕੇ ਪਹਿਰਾ ਦਈਏ, ਉਹਨਾਂ ਦੀ ਜੈ ਜੈਕਾਰ ਕਰੀਏ, ਉਹਨਾਂ ਦੇ ਹੱਕ 'ਚ ਖੜੀਏ ਔਰ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਬੁਲੰਦ ਕਰੀਏ। ਮੈਨੂੰ ਇਸ ਗੱਲ ਸੰਕੇਤ ਕਹਿਣ 'ਚ ਕੋਈ ਸੰਕੋਚ ਨਹੀਂ ਕਿ ਬਹੁਤ ਸਾਰੇ ਸਾਥੀ ਪੋਸਟ ਵੀ ਸ਼ੇਅਰ ਨਹੀਂ ਕਰਦੇ। ਜੇ ਕਿਸੇ ਨੇ ਮਾਓਇਸਟਾਂ ਦੀ ਪੋਸਟ ਪਾ ਦਿੱਤੀ ਹੈ, ਉਹ ਸ਼ੇਅਰ ਤੱਕ ਨਹੀਂ ਕਰਦੇ। ਉਹਨਾਂ ਤੇ ਚਿੱਟੀ ਲਿਸਟ ਪੈ ਚੁੱਕੀ ਹੈ, ਉਹਨਾਂ ਤੇ ਹਾਕਮ ਜਮਾਤਾਂ ਤੇ ਲਟੇਰਿਆਂ ਦੀ, ਵੀ ਅੱਜ ਸਾਨੂੰ ਜੇਲ੍ਹ 'ਚ ਨਾ ਜਾਣਾ ਪੈ ਕੇ, ਕਿਉਂਕਿ 15-15 ਸਾਲ, 20-20 ਸਾਲ ਜੇਲ੍ਹ 'ਚ ਹੀ ਰੱਖਣਾ, ਜਿਨ੍ਹਾਂ ਨੇ ਇਹ ਕਾਨੂੰਨ ਇਹ ਬਣਾ ਦਿੱਤਾ ਗਿਆ। ਇਸ ਕਰਕੇ ਚਿੱਟੀ ਦਹਿਸ਼ਤ ਤੋਂ ਨਾ ਡਰਦਿਆਂ ਉਹਨਾਂ ਦੇ ਹੱਕ 'ਚ ਅੱਜ ਖੜਨਾ। ਪਰ ਅਫਸੋਸ ਹੈ, ਅਜਿਹੇ ਮੌਕੇ ਬਹੁਤ ਸਾਰੇ ਸਾਥੀ ਟਿੱਪਣੀਆਂ ਕਰ ਰਹੇ ਨੇ, ਸਾਡੀ ਲਾਈਨ ਜਿੱਤ ਰਹੀ ਹੈ, ਸਾਡੀ ਵਿਚਾਰਧਾਰਾ ਜਿੱਤ ਰਹੀ ਹੈ।
Sukhmandar Singh, General Secretary, Lok Sangram Morcha, is addressing now.
ਪਤਾ ਨਹੀਂ Implement ਕੀਤੀ ਹੈ ਕਿ ਨਹੀਂ ਕੀਤੀ, ਰਜਾਈਆਂ 'ਚ ਬੈਠਿਆਂ ਦੀ ਪਤਾ ਨਹੀਂ ਕਿਵੇਂ ਜਿੱਤ ਗਈ।
ਲੜੇ ਕੋਈ ਨਹੀਂ, ਅਮਲ ਕੋਈ ਨਹੀਂ, ਸੰਘਰਸ਼ ਕੋਈ ਨਹੀਂ। ਤੇ ਜਿਨ੍ਹਾਂ ਨੇ ਆਪਦੇ ਹੁਣ ਤੱਕ ਆ ਪਿਛਲੇ ਮਹੀਨੇ ਤੱਕ 13,000 ਬੰਦਾ ਕਾਮਰੇਡ ਸ਼ਹੀਦ ਹੋ ਗਿਆ ਉਸ ਪਾਰਟੀ ਦਾ, 14-15 ਹਜ਼ਾਰ ਤੋਂ ਵੱਧ ਬੰਦਾ ਜੇਲ੍ਹ ਦੇ ਅੰਦਰ ਹੈ। ਜਿੰਨੇ ਸਾਰੇ ਪੰਜਾਬ ਦੇ ਗਰੁੱਪ ਇਕੱਠੇ ਕਰ ਲਗੇ, ਇਹ ਤੋਂ ਵੱਧ ਤਾਂ ਬੰਦੇ ਉਹਨਾਂ ਦੇ ਮਰ ਚੁੱਕੇ ਆ। ਤੇ ਜੇ ਇਹ ਲੜਾਈ ਨਹੀਂ, ਤੇ ਇੱਕ ਨੁਕਤਾ ਕਹਿ ਕੇ ਮੈਂ ਆਪਦੀ ਥਾਂ ਲਵਾਂਗਾ। ਬਹੁਤ ਸਾਰੇ ਇਹ ਪ੍ਰਚਾਰ ਕਰਦੇ ਆ, ਇਹ ਮਾਰਕੇਬਾਜੀ ਆ ਜੀ, ਜਨਤਕ ਲਾਈਨ ਲਾਗੂ ਨਹੀਂ ਕੀਤੀ। ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਚੌੜੀ ਸੜਕ ਬਣਨ ਲੱਗੀ ਆ, ਉੱਥੇ 10,000 ਦਾ ਇਕੱਠ ਸੀ ਬਸਤਰ 'ਚ, ਉਹ ਸੜਕ ਤੇ ਬੈਠ ਗਏ, ਖਾਲੀ ਹੱਥੀਂ ਆ ਕੇ ਬੈਠ ਗਏ। ਉਹਨਾਂ ਨੂੰ ਚੱਕ ਚੱਕ ਕੇ, ਖਿੱਚ ਖਿੱਚ ਕੇ ਜਦੋਂ ਪਾਸੇ ਨਾ ਹੋਏ, ਕੁੱਟ ਕਟਹਿਰੇ ਨਾਲ ਨਾ ਹੋਏ, ਤਾਂ ਉੱਥੇ ਗੋਲੀ ਚਲਾ ਕੇ ਚਾਰ ਬੰਦੇ ਮਾਰੇ ਗਏ ਔਰ ਫੇਰ ਵੀ ਧਰਨਾ ਚੱਲਦਾ ਰਿਹਾ। ਜੇ ਕੋਈ ਹੋਰ ਜਨਤਕ ਇਕੱਠ ਦੀ ਲੋੜ ਹੈ ਕੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਦੋਂ ਬਿਨਾਂ ਹੋਰ ਇਕੱਠ ਜਨਤਕ ਲਾਮਬੰਦੀ ਕੀ ਹੁੰਦੀ ਹੈ। ਤੇ ਲਹਿਰ ਵੀ ਕੋਈ ਬਚ ਨਹੀਂ ਸਕਦੀ ਇੰਨਾ ਲੰਮਾ ਸਮਾਂ ਜੇ ਲੋਕਾਂ ਦਾ ਇਕੱਠ ਨਾ ਹੋਵੇ ਜਾਂ ਲੋਕਾਂ ਦੇ ਵਿੱਚ ਉਹਨਾਂ ਦੇ ਪੈਰ ਨਾ ਲੱਗੇ ਹੋਣ। ਜਨਤ ਨਾਲ ਸਰਕਾਰ ਐਵੇਂ ਨਹੀਂ ਚੱਲਦੀ ਸੀ ਕਿ ਜਦੋਂ 5-5 ਹਜ਼ਾਰ ਬੰਦਾ ਮੂਹਰੇ ਬਹਿ ਕੇ ਦੁਸ਼ਮਣ ਨੂੰ ਸਜ਼ਾ ਦਿੰਦਾ ਸੀ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਅੱਜ ਮੌਕਾ ਹੈ, ਜਿਹੜਾ ਅੱਜ ਨਹੀਂ ਨਾ ਖੜਦਾ ਉਹਨੂੰ ਕਾਮਰੇਡ ਤਾਂ ਨਹੀਂ ਕਹਿ ਸਕਦੇ, ਲਾਲ ਬੁਝੱਕੜ ਕਹਿ ਸਕਦੇ ਆ। ਜੈ ਜਨਤਾ।